ਮੇਰਾ ਜੀ ਕੁਲਦੀਪ ਕੁਮਾਰ ਹੈ ਕਿਹੜਾ ਪਿੰਡ ਆ ਪਿੰਨ ਗੁਰੂਪੁਰਾ ਜੀ ਗੁਰੂਪੁਰਾ ਦਾ ਹਾਂ ਜੀ ਇਹ ਜਿਹੜੀ ਗੱਡੀ ਦਾ ਐਕਸੀਡੈਂਟ ਹੋਇਆ ਇਹ ਹੋਇਆ ਕਦੋਂ ਆ ਇਹ ਜੀ ਕੋਈ ਰਾਤ 7:30 ਪੌਣੇ 8 ਦੇ ਤਕਰੀਬਨ ਹੋਇਆ ਜੀ ਤਕਰੀਬਨ ਹੋਇਆ ਹਾਂ ਜੀ ਇਹ ਜਿਹੜੀ ਗੱਡੀ ਹੈਗੀ ਆ ਇਹ ਤੁਹਾਡੇ ਕੀ ਲੱਗਦੇ ਆ ਇਹ ਜੀ ਮੇਰਾ ਭਤੀਜਾ ਸੀਗਾ ਨਹੀਂ ਸਕਾ ਭਤੀਜਾ ਸੀ ਹਾਂ ਜੀ ਸਕਾ ਭਤੀਜਾ ਸੀ ਅੱਛਾ ਇਹ ਕਿੱਦਾਂ ਕਿੱਦਾਂ ਜੋ ਤੁਹਾਨੂੰ ਕੋਈ ਜਾਣਕਾਰੀ ਮਿਲੀ ਹੋਇਆ ਕਿੱਦਾਂ ਕਿੱਦਾਂ ਇਹ ਜੀ ਕਿੱਦਾਂ ਘਰ ਤੋਂ ਆਏ ਸੀ ਸ਼ਹਿਰ ਦਵਾਈ ਲੈਣ ਜਾ ਰਹੇ ਸੀ ਨਹੀਂ ਮਤਲਬ ਘਰ ਤੋਂ ਤੁਹਾਡੇ ਕੋਲ ਤੋਂ ਹਾਂਜੀ ਗਰੁੱਪੜ ਪੋ ਜੀ ਗਰੁੱਪੜ ਤੋਂ ਕਿੰਨੇ ਜਣੇ ਸੀ ਗੱਡੀ 'ਚ ਸੀ ਵਿੱਚ ਸੀਗੇ ਜੀ ਬੱਚਿਆਂ ਸਣੇ 4 ਜਣੇ ਸੀ ਦੋ 3 ਆਦਮੀ ਸੀ ਤੇ ਦਾ ਭਤੀਜਾ ਭਤੀਨੋਂ ਸਾਡੀ ਇੱਕ ਕੁੜੀ ਬੱਚੀ ਸੀ 3 ਮਹੀਨੇ ਦੀ 3 ਮਹੀਨੇ ਦੀ ਬੱਚੀ ਜਿਹੜੀ ਦੇਥ ਹੋ ਗਈ ਨਹੀਂ 3 ਮਹੀਨੇ ਦੀ ਜਿਹੜੀ ਬੱਚੀ ਸੀ ਹਾਂਜੀ ਉਹਦੇ ਮੌਕੇ ਤੇ ਹੀ ਦੇਥ ਹੋ ਗਈ ਬਾਜੂ ਮੌਕੇ ਤੇ ਦੇਥ ਹੋ ਗਈ ਇੱਥੇ ਵਿਚੋਂ ਛਲਕੇ ਨਾ ਝਟਕਾ ਲੱਗਾ ਬਾਹਰ ਨਿਕਲ ਕੇ ਡਿੱਪੇ ਬਾਹਰ ਨਿਕਲ ਕੇ ਡਿੱਪੇ ਹਾਂਜੀ ਤੇ ਬਾਹਰ ਨਿਕਲ ਕੇ ਕਾਸੇ 'ਚ ਬੱਚੇ ਜਾ ਕੇ ਨਹੀਂ ਜਿੱਦਾਂ ਥੱਲੇ ਸੜਕ ਤੇ ਜਾ ਡਿੱਪੇ ਜਾ ਕੇ ਤਾਂ ਉਹ ਕਿ ਉਹ ਇੱਕ ਤਾਂ ਬੱਚੀ ਸੀਗੀ ਹਾਂਜੀ ਇੱਕ ਉਮਰ ਜੋਗੀ ਸੀ ਅੱਛਾ ਉਸ ਤੋਂ ਇਲਾਵਾ ਜਿਹੜੇ ਤੁਹਾਡੇ ਬਾਕੀ ਜੀ ਸੀ ਉਹ ਕੋਣ ਕੋਣ ਸੀ ਬਾਕੀ ਜੀ ਭਤੀਜਾ ਸੀ ਸਾਡਾ ਇੱਕ ਉਹਨਾਂ ਦੇ ਘਰ ਵਾਲੀ ਸੀਗੀ ਇੱਕ ਸਾਡੇ ਉਹਨਾਂ ਦਾ ਦੋਤਾ ਸੀਗਾ ਨਾਲ ਪਰ ਜਿਸ ਤਰ੍ਹਾਂ ਦੀ ਗੱਡੀ ਦੀ ਕੰਡੀਸ਼ਨ ਦੇਖੀ ਆ ਉਸ ਤੇ ਮੁਤਾਬਕ ਉਹਨਾਂ ਦੇ ਪਰਿਵਾਰ ਦੇ ਬਾਕੀ ਮੈਂਬਰਾਂ ਦੀ ਕਿਸ ਤਰ੍ਹਾਂ ਦੀ ਹਾਲਤ ਯਾਨੀ ਕਿ ਜਿਆਦਾ ਖਰਾਬ ਆ ਛੱਟ ਬਹੁਤ ਜਿਆਦਾ ਆ ਕੁੜੀ ਦੇ ਛੱਟ ਜਿਆਦਾ ਆ ਸਿਰ ਦੇ ਵਿੱਚ ਸਕੈਨਿੰਗ ਕਰਾਈ ਆ ਪਸਲੀਆਂ ਪਸਲੀਆਂ ਟੁੱਟੀਆਂ ਤੇ ਲੱਤ ਤੇ ਆ ਤੇ ਮੁੰਡੇ ਦੇ ਸੱਟਾਂ ਬਹੁਤ ਜ਼ਿਆਦਾ ਲੱਗ ਪਾਹ ਬੂਹਾਂ ਲੱਗੀਆਂ ਤੇ ਹੁਣ ਉਹ ਦਾਖਲ ਕਿੱਥੇ ਆ ਹਾਂਜੀ ਉਹ ਰਾਜਾ ਰਾਜਾ ਹਸਪੀਟਲ ਸੀਗੇ ਨਵੇਂ ਸ਼ਹਿਰ ਰਾਤੀ ਕੁੜੀ ਤਾਂ ਤੇ ਉੱਥੋਂ ਫੇ ਛੁੱਟੀ ਦਵਾ ਕੇ ਲੈ ਆਏ ਸੀ ਘਰੇ ਅੱਛਾ ਹਾਂਜੀ ਤੇ ਮੁੰਡਾ ਦਾਖਲ ਇੱਧਰ ਫਲੋਰਾ ਲੱਗੇ ਤੇ ਉਸ ਹਸਪੀਟਲ ਮਤਲਬ ਉਹ ਨਹੀਂ ਫੇ ਰੈਫਰ ਕਰਤਾ ਹੁਣ ਹਾਂਜੀ ਹਾਂਜੀ ਰੈਫਰ ਕਰ ਦਿੱਤਾ ਹੈਗਾ ਹਾਂਜੀ ਹੁਣ ਕਸੂਰਤਾ ਜਮਨੀ ਕਿਸੇ ਦਾ ਵੀ ਹੁਣ ਇਹ ਆਪਣੀ ਸੈਰ ਜਿਹਦਾ ਤੁਹਾਡੀ ਉਹ ਚਿੱਟੀ ਗੱਡੀ ਦੇਖੀ ਜਾਂਦੀ ਆ ਹਾਂਜੀ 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 ਪਰ ਜੋ ਕੰਡੀਸ਼ਨ ਦੇ ਮੁਤਾਬਕ ਅਸੀਂ ਗੱਲ ਕਰ ਰਹੇ ਉਹਦੀ ਗੱਡੀ ਦੀ ਸਪੀਡ ਜੋ ਹੈ ਉਹ 170 ਤੇ ਆ ਉਹ ਤੋਂ ਅੰਦਾਜ਼ਾ ਉਸਤੇ ਮੁਤਾਬਕ ਉਹਨਾਂ ਦੀ ਪਰਿਵਾਰ ਦੇ ਬਾਕੀ ਮੈਂਬਰਾਂ ਦੀ ਕਿਸ ਤਰ੍ਹਾਂ ਦੀ ਹਾਲਤ ਯਾਨੀ ਕਿ ਜਿਆਦਾ ਖਰਾਬ ਆ ਸੱਟ ਬਹੁਤ ਜਿਆਦਾ ਆ ਕੁੜੀ ਦੇ ਸੱਟ ਜਿਆਦਾ ਆ ਸਿਰ ਦੇ ਵਿੱਚ ਸਕੈਨਿੰਗ ਕਰਾਈ ਆ ਪਸਲੀਆਂ ਪੂਸੇ ਟੁੱਟੀਆਂ ਆ ਤੇ ਲੱਤ ਤੇ ਆ ਤੇ ਮੁੰਡੇ ਦੇ ਸੱਟਾਂ ਬਹੁਤ ਜਿਆਦਾ ਲੱਤਾਂ ਬਾਹੂਆਂ ਲੱਗੀਆਂ ਤੇ ਹੁਣ ਉਹਨੂੰ ਦਾਖਲ ਕਿੱਥੇ ਆ ਹਾਂਜੀ ਉਹ ਰਾਜਾ ਰਾਜਾ ਹਸਪੀਟਲ ਸੀਗੇ ਨਵੇਂ ਸ਼ਹਿਰ ਰਾਤੀ ਕੁੜੀ ਤਾਂ ਕਿ ਉੱਥੋਂ ਫੇ ਛੁੱਟੀ ਦਵਾ ਕੇ ਲਿਆਏ ਸੀ ਘਰੇ ਅੱਛਾ ਹਾਂਜੀ ਤੇ ਮੁੰਡਾ ਦਾਖਲ ਇੱਧਰ ਫਲੋਰਾ ਲਗੇ ਤੇ ਉਸ ਹਸਪੀਟਲ ਮਤਲਬ ਉਹ ਨਹੀਂ ਫਿਰ ਰੈਫਰ ਕਰਤਾ ਹੁੰਦਾ ਹਾਂਜੀ ਹਾਂਜੀ ਰੈਫਰ ਕਰ ਦਿੱਤਾ ਹੈ ਹਾਂਜੀ ਹੁਣ ਕਸੂਰਤਾ ਜਮਨੀ ਕਿਸੇ ਦਾ ਵੀ ਹੁਣ ਇਹ ਆਪਣੀ ਸੈਰ ਜਿਹਦਾ ਜਿੱਦਾਂ ਤੁਹਾਡੀ ਉਹ ਚਿੱਟੀ ਗੱਡੀ ਦੇਖੀ ਜਾਂਦੀ ਆ ਹਾਂਜੀ ਹਾਂਜੀ ਪਰ ਜੋ ਕੰਡੀਸ਼ਨ ਦੇ ਮੁਤਾਬਕ ਅਸੀਂ ਕਾਰ ਕਰ ਰਹੇ ਉਹਦੀ ਗੱਡੀ ਦੀ ਸਪੀਡ ਚੋ ਹੈ ਉਹ 170 ਤੇ ਆ ਉਹ ਤੁਹਾਨੂੰ ਦੱਸਦਾ ਜੀ ਕੀ ਗੱਲ ਹੋਈ ਜਿੱਦਾਂ ਗੱਡੀ ਤੇ ਸੀ ਪਰ ਆਪਿਆਂ ਨੇ ਕੀ ਗੱਲ ਹੋਈ ਪੁਲਿਸ ਵਾਲੇ ਨਾਕਾ ਲਾ ਕੇ ਖੜੇ ਠੀਕਾ ਉਹ ਵੀ ਦੱਸ ਦੇ ਜੇ ਗੱਡੀ ਉੱਥੋਂ ਸਾਡੇ ਕੋਲੋਂ ਡੰਕ ਕੇ ਆਈ ਆ ਵੀ ਅਸੀਂ ਰੋਕਿਆ ਨਹੀਂ ਪਚਾਉਂਦਾ ਦੇਖੋ 25 ਦੀ ਡੈਥ ਹੋਈ ਆ ਠੀਕਾ ਵੀ ਸਾਥ ਹੱਥ ਦਾ ਬਹੁਤੀ ਮੰਦ ਭੱਗੀ ਕੋਈ ਖਬਰ ਇਹ ਗੱਲ ਆ ਜੀ ਬੇਹੱਦ ਕੋਈ ਨਹੀਂ ਚਾਹੁੰਦਾ ਕਿ ਐਕਸੀਡੈਂਟ ਹੋਵੇ ਕੋਈ ਨਹੀਂ ਚਾਹੁੰਦਾ ਪਹਿਲਾ ਬੱਚਾ ਸੀਗਾ ਹਜੇ ਅੱਛਾ ਪਹਿਲਾ ਬੱਚਾ ਸੀ ਹਾਂਜੀ ਪਹਿਲੇ ਬੱਚਾ ਸੀ ਹਾਂਜੀ ਉਹ ਬੱਚੇ ਦੇ ਮਾਤਾ ਪਿਤਾ ਦਾ ਕੀ ਨਾਮ ਆ ਉਹਨਾਂ ਦਾ ਜੀ ਆਮਨ ਕੁਮਾਰਾ ਮੁੰਡੇ ਦਾ अच्छा हां जी तो पूरी ना सीमा देवी है यानी कि सीमा देवी ਤੇ ਅਮਨ ਕੁਮਾਰ ਦੀ ਇਹ ਬੱਚੀ ਸੀ ਹਾਂ ਜੀ ਉਹਨਾਂ ਦੀ ਬੱਚੀ ਤੇ 3 ਮਹੀਨੇ ਦੀ ਬੱਚੀ ਸੀ ਹਾਂ ਜੀ 3 ਮਹੀਨੇ 4 ਦਿਨ ਦੀ ਕੱਲ੍ਹ ਜੇ ਹੋਈ ਆ 3 ਮਹੀਨੇ 4 ਦਿਨ ਦੀ ਪਹਿਲਾ ਹੀ ਬੱਚਾ ਸੀ ਪਹਿਲੇ ਬੱਚਾ ਸੀ ਹਾਂ ਜੀ ਵਿਆਹ ਨੂੰ ਇਹਨਾਂ ਨੂੰ ਕਿੰਨੇ ਕਿਚਰ ਹੋ ਗਿਆ ਵਿਆਹ ਨੂੰ ਤਾਂ ਹੋ ਗਿਆ ਸੀ 2 ਸਾਲ ਹੋ ਗਏ ਸੀ ਵਿਆਹ ਨੂੰ ਜਾਨੀ 2 ਸਾਲ ਬਾਅਦ ਪ੍ਰਮਾਤਮਾ ਨੇ ਜੇ ਸੁਣੀ ਹਾਂ ਜੀ ਤਾਂ ਇਸ ਤਰ੍ਹਾਂ ਹੋ ਗਿਆ ਇਹ ਹੋ ਗਿਆ ਹਾਂ ਜੀ ਤੇ ਇਹ ਲੋ ਜਾ ਰਹੇ ਸੀ ਇਹ ਉਧਰ ਆ ਰਹੇ ਸੀ ਉੱਥੋਂ ਮੋਰੇ ਦੱਸਦੇ ਆ ਬਈ ਕੁੱਤੇ ਨਿਕਲੇ ਆ ਟਰੈਕਟਰ ਦੇ ਮੋਰੋਂ ਨਿਕ ਕੀ ਕੁੱਤੇ ਨਿਕਲੇ ਹਾਂਜੀ ਕੁੱਤੇ ਕੁੱਤਿਆਂ ਨੂੰ ਬਚਾਉਂਦੇ ਨਹੀਂ ਗੱਡੀ ਥੋੜੀ ਐਨੂੰ ਕੀਤੀ ਇਧਰੋਂ ਆ ਗੱਡੀ ਆ ਰਹੀ ਸੀ ਛੋਟੀਆਂ ਵਾਲੇ ਭਾਜੀ ਉਹਨਾਂ ਦੀ ਹਾਂ ਤੇ ਇਹ ਆਪਣੀ ਸਾਈਡ ਤੇ ਹੋਊਗੀ ਜਿੱਦਾਂ ਕੁਝ ਵੀ ਆ ਇਹ ਵੀ ਮਾੜੇ ਮੋਟੇ ਉਧਰਲੇ ਪਾਸੇ ਹੋਊ ਜਾ ਕੇ ਘੁੰਮ ਕੇ ਗੱਡੀ ਜਾਨੀ ਕੋਈ ਕੁੱਤੇ ਆਣ ਕਰਕੇ ਤੇ ਗੱਡੀਆਂ ਦਾ ਅਨਬੈਲੈਂਸ ਹੋ ਗਿਆ ਅਨਬੈਲੈਂਸ ਹੋ ਗਿਆ ਅਨਬੈਲੈਂਸ ਹੋ ਕੇ ਗੱਡੀ ਇਹ ਟਾਇਰ ਦੇ ਵਿੱਚ ਆ ਕੇ ਗੱਡੀ ਲੱਗ ਗਈ ਤੇ ਜਿਹੜਾ ਤੁਸੀਂ ਨਮਸ਼ਹਿਰ ਜਾ ਰਹੇ ਸੀਗੇ ਨਮਸ਼ਹਿਰ ਜਾ ਰਹੇ ਸੀ ਨਮਸ਼ਹਿਰ ਕੋਈ ਦਵਾਈ ਲੈਣ ਹਾਂਜੀ ਦਵਾਈ ਲੈਣ ਜਾ ਰਹੇ ਸੀ ਗੁੱਡੀ ਦੀ ਦਵਾਈ ਲੈਣ ਜਾ ਰਹੇ ਸੀ ਇਹ ਅੱਛਾ ਹਾਂਜੀ ਉਹ ਛਾਤੀ ਸੀ ਪ੍ਰੋਬਲਮ ਥੋੜੀ ਉਹ ਫੇ ਬੱਚੇ ਦੀ ਪ੍ਰੋਬਲਮ ਤੁਸੀਂ ਸੋਚਿਆ ਪੇ ਜਲਦੀ ਜਾਈਏ ਬਸ ਪ ਮਤਲਬ ਕੋਈ ਹਨਾ ਅੰਡ ਕਰਕੇ ਹਨਾ ਹਾਂਜੀ ਇਸ ਕਰਕੇ ਜਾ ਰਹੇ ਸੀ ਉਹ ਥੋੜਾ ਤੇਜ਼ ਸੀ ਚਲੋ ਤੇ ਹੁਣ ਇਹ ਗੱਡੀ ਇਧਰ ਆ ਰਹੀ ਸੀ ਇਹ ਵੀ ਆਪਣੇ ਬੱਚੇ ਦੇ ਨਾਲ ਜਾ ਰਹੀ ਸੀ ਮਤਲਬ ਉਹਦੀ ਤੇਜ਼ ਜਾਣ ਦਾ ਕਾਰਨ ਇਹ ਸੀਗਾ ਕਿ ਬੱਚੀ ਬਿਮਾਰ ਸੀ ਬਿਮਾਰ ਸੀ ਉਹਦੇ ਕਰਕੇ ਹਾਂਜੀ ਜਾ ਰਹੀ ਸੀ ਉਹਦੇ ਕਰਕੇ ਸਪੀਡ ਗੱਡੀ ਦੀ ਜ਼ਿਆਦਾ ਸੀ ਹਾਂਜੀ ਪੁਛਟੇ ਮਾਰਾ ਲਾ ਲੋ ਜਾ ਕੁੱਟੇ ਮਾਰਾ ਹਾਂਜੀ ਇਸ ਕਰਕੇ ਇਧਰ ਵੱਲ ਗੱਡੀ ਆ ਰਹੀ ਸੀ ਇਹ ਜਿਹੜੇ ਸੋਡੀਆਂ ਵਾਲੇ ਸੀ ਇਹ ਕਿੱਥੇ ਦੇ ਸੋਡੀਆਂ ਦੇ ਹਨ ਤੇ ਹਾਂਜੀ ਖਾਸ ਸੋਡੀਆਂ ਦੇ ਆ ਜੀ ਕੋਈ ਇਹਨਾਂ ਦਾ ਨਾਮ ਪਤਾ ਕੀ ਇਹ ਸ਼ਗਾਰਾ ਸਿੰਘ ਹੁਣਾਂ ਚੋ ਦੱਸ ਦਿਆ ਜੀ ਉਹਨਾਂ ਨੂੰ ਚਲੋ ਮੇਰੇ ਤੋਂ ਬਾਤ ਨਹੀਂ ਵਿਚਾਰੋ ਉਹ ਤੇ ਮੇਰੀ ਕੱਲ ਠੀਕਿਆ ਨਾ ਹਾਂਜੀ ਤੇ ਇਹ ਦੋ ਆਪਣੀ ਇਹ ਵੀ ਗੱਡੀ ਨੂੰ ਲੈਣ ਜਾ ਰਹੇ ਸੀ अच्छा ये भी ये भी अपनी बच्ची ਨੂੰ ਲੈ ਕੇ ਆਏ ਸੀ ਆਪਣੇ ਬੱਸ ਸਟੈਂਡ ਤੋਂ ਅਤੇ ਇਹ ਮਤਲਬ ਸੋਡੀਆਂ ਤੋਂ ਔਰ ਬਸਟੈਂਡ ਤੋਂ ਲੈਣ ਜਾ ਰਹੇ ਸੀ ਤੇ ਤੁਹਾਡਾ ਜਿਹੜਾ ਆ ਇਹ ਗਰੁੱਪੜ ਤੋਂ ਨਵੇਂ ਸਰ ਬੱਚੀ ਦੀ ਦਵਾਈ ਲੈ ਜਾ ਰਹੇ ਸੀ ਹਾਂਜੀ ਹਾਂਜੀ ਓਵਰ ਸਪੀਡ ਇਸ ਲਈ ਸੀ ਕਿ ਬੱਚੀ ਨੂੰ ਕੋਈ ਨੁਕਸਾਨ ਨਾ ਨੁਕਸਾਨ ਨਾ ਹੋ ਜਵੇ ਹਾਂਜੀ ਤੇ ਇਹ ਕਾਰਨ ਸੀ ਹਾਂਜੀ ਹਾਂਜੀ ਕੈਨ ਦਾ ਮਤਲਬ ਦੋਸਤੇ ਕਿਸੇ ਦਾ ਨਹੀਂ ਜੀ ਨਹੀਂ ਕੋਈ ਕਿਸੇ ਦਾ ਕਸੂਰ ਨਹੀਂ ਕਿਸੇ ਨਾਲ ਕੋਈ ਲੜਾਈ ਨਹੀਂ ਇੱਕ ਤਾਂ ਹੁੰਦਾ ਚਲੋ ਵੀ ਇੱਕ ਦੂਜੇ ਬਸ ਕਿਦਾਂ ਕੋਈ ਮਾੜਾ ਟਾਈਮ ਲਾ ਲਓ ਮਾੜਾ ਬਸ ਇਸ ਕਰਕੇ ਇਹ ਗੱਲ ਹੋਈ ਹੈ ਗੱਡੀ ਫੇਰ ਤੋਂ ਕਿਹੜੀ ਗੱਡੀ ਹਵਾ ਤੇ ਚੱਕ ਲਈ ਪਰ ਗੱਡੀ ਤਾਂ ਦੇਖੋ ਹਵਾ 'ਚ ਹੀ ਉੱਡਦੀ ਗਈ ਆ ਬਸ ਆ ਦੇ ਵਿੱਚ ਹਾਂਜੀ ਝੂਲੇ ਤੋਰੇ ਸਭ ਹਰ ਰੋੜੇ ਆ ਦੇ ਲੋ 250 ਮੀਟਰ ਦੇ حساب ਨਾਲ ਗੱਡੀ ਚੱਲ ਗਈ ਹੋਣੀ ਇੱਥੋਂ 250 ਮੀਟਰ ਉੱਡਦੀ ਗਈ ਗੱਡੀ ਗਈ ਹਵਾ ਚੀ ਐਕਸੀਡੈਂਟ ਤੋਂ ਬਾਅਦ ਜੀ ਵੀ ਨਿਕਲ ਕੇ ਬਾਹਰ ਡੇਪੇ ਝੜ ਕੇ ਨਾ ਦੇਖ ਲੋ ਨਿਕਲ ਕੇ ਡੇਪੇ ਜਿੱਦਾਂ ਵੀ ਆ ਉੱਥੇ ਜਾ ਤੇ ਮੌਕੇ ਤੇ ਫੇਰ ਐਂਬੂਲੈਂਸ ਪਹੁੰਚੀ ਜਾਂ ਨਹੀਂ ਐਂਬੂਲੈਂਸ ਨਹੀਂ ਪਈ ਨਾ ਦੁਕਾਨ ਵਾਲੇ ਨੇ ਗੱਡੀ ਚੱਕ ਕੇ ਰਕੇਸ਼ ਹਸਪੀਟਲ ਪਹੁੰਚਾਈ ਤੇ ਪੁਲਿਸ ਵਾਲਿਆਂ ਨੇ ਫੇਰ ਸਾਡੇ ਅਮਨ ਦੇ ਘਰੋਂ ਕੁੜੀ ਜਿਹੜੀ ਉਹਨੂੰ ਫੇਰ ਤੋਂ ਹਸਪੀਟਲ ਪਹੁੰਚਾਇਆ ਰਕੇਸ਼ ਦੇ ਤੇ ਇਸ ਤਰ੍ਹਾਂ ਹਾਂਜੀ ਇਸ ਤਰ੍ਹਾਂ ਹੈ